ਦੋ ਹਜ਼ਾਰ ਛੇ ਮਾਡਲ ਅਲਟੋ ਗੱਡੀ ਤੁਸੀਂ ਦੇਖ ਰਹੇ ਹੋ ਜੀ। ਜ਼ਿਲ੍ਹਾ ਪੈ ਜਾਂਦਾ ਮਾਨਸਾ। ਗੱਡੀ ਦੀ ਕੰਡੀਸ਼ਨ, ਗੱਡੀ ਦੀ ਹਾਲਤ ਬਹੁਤ ਚੰਗੀ ਹੈ ਜੀ। punjab ਨੰਬਰ ਆਪਾਂ ਨੂੰ ਮਿਲ ਜੂਗੀ। ਫਰੰਟ ਤੋਂ ਲਾਈਟਾਂ ਤੁਸੀਂ ਦੇਖੋ ਬਹੁਤ ਵਧੀਆ ਨੇ, ਬਿਲਕੁਲ ਨਵੀਆਂ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਤੁਸੀਂ ਦੇਖ ਹੀ ਰਹੇ ਹੋ, ਸੀਟ ਕਵਰ ਦੀ ਕੰਡੀਸ਼ਨ ਆਲ ਓਕੇ ਹੈ ਜੀ, ਬਿਲਕੁਲ ਨਵੇਂ ਆਪਾਂ ਨੂੰ ਮਿਲ ਜਾਣਗੇ। ਮਿਊਜ਼ਿਕ ਸਿਸਟਮ ਬਹੁਤ ਵਧੀਆ ਮਿਲ ਜੂਗਾ। ਵਧੀਆ ਕੰਡੀਸ਼ਨ ਦੇ ਮੈਟ ਰੱਖੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ, ਸਾਰਾ ਕੁਝ ਬਹੁਤ ਵਧੀਆ ਜੀ। ਮਾਲਕ ਨੇ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਆ। ਆਲਟੋ ਗੱਡੀ ਆ, ਦੇਖ ਰਹੇ ਹੋ ਤੁਸੀਂ, ਚੰਗੀ ਹਾਲਤ ਹੈ, ਚੰਗੀ ਗੱਡੀ ਆ। ਦੋ ਹਜ਼ਾਰ ਛੇ ਮਾਡਲ, ਅੱਸੀ ਹਜ਼ਾਰ ਰੁਪਿਆ ਕੀਮਤ ਹੈ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਗੱਡੀ ਪਸੰਦ ਆਵੇ, ਮਾਨਸਾ ਏਰੀਆ 'ਚ ਗੱਡੀ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਵਧੀਆ ਗੱਡੀ ਆ, ਵਧੀਆ ਮਾਲਕ ਨੇ ਰੱਖੀ ਹੋਈ ਆ। ਅੱਸੀ ਹਜ਼ਾਰ ਰੁਪਇਆ ਰੇਟ ਆ, ਉੱਪਰ ਥੱਲੇ ਹੋ ਜਾਊਗਾ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਬਾਹਠ ਅੱਠ ਸੌ ਪੈਂਤੀ ਛਿਹੱਤਰ ਅੱਠ ਸੌ ਪੰਜਾਹ, ਇਸ ਨੰਬਰ ਤੇ ਮਾਲਕ ਨਾਲ ਗੱਲ ਤੁਸੀਂ ਲਾਜ਼ਮੀ ਕਰ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਇੱਕ ਹੋਰ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਹੈ, ਕਾਲੇ ਰੰਗ ਦੀ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਨਵੀਂ ਕੰਡੀਸ਼ਨ ਦੀ ਆਪਾਂ ਗੱਡੀ ਕਹਿ ਸਕਦੇ ਹਾਂ। ਮਾਡਲ ਆਪਾਂ ਨੂੰ ਚਾਹੇ ਦੋ ਹਜ਼ਾਰ ਛੇ ਮਿਲੂਗਾ, ਪਰ ਗੱਡੀ ਦੀ ਹਾਲਤ ਇੱਕ ਨੰਬਰ ਹੈ ਜੀ। ਸੈਕਿੰਡ ਓਨਰ ਗੱਡੀ ਹੈ, ਛੇ ਮਾਡਲ ਹੈ, punjab ਨੰਬਰ ਹੈ, ਆਲਟੋ ਐਲ ਐਕਸ ਆਈ ਹੈ ਜੀ। ਆਹ ਆਪਾਂ ਨੂੰ ਅੰਦਰੋਂ ਸੀਟ ਕਵਰ ਜਿਵੇਂ ਕਿ ਦੇਖ ਰਹੇ ਹਾਂ ਆਪਾਂ, ਬਹੁਤ ਵਧੀਆ ਮਿਲ ਜਾਣਗੇ ਨਵੇਂ, ਬਿਲਕੁਲ ਬਹੁਤ ਟੌਪ ਦੇ ਜੀ। punjab ਨੰਬਰ ਹੈ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਆ, ਟਾਇਰ ਕੰਡੀਸ਼ਨ ਬਹੁਤ ਵਧੀਆ, ਕਾਲੇ ਰੰਗ ਦੀ ਹੈ, ਵਧੀਆ ਗੱਡੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਕਾਲੇ ਰੰਗ ਦੀ ਆਲਟੋ ਵਾਸਤੇ ਕਾਫੀ ਡਿਮਾਂਡ ਆ ਰਹੀ ਸੀਗੀ। ਇਹਨਾਂ ਦਾ ਏਰੀਆ ਮੋਗਾ ਆਪਾਂ ਨੂੰ ਮਿਲ ਜੂਗਾ। ਮੋਗੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਆਪਾਂ ਨੂੰ ਮਿਲ ਜੂਗੀ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਤੁਸੀਂ ਦੇਖ ਰਹੇ ਹੋ ਜੀ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਨੱਬੇ ਪੰਜ ਸੌ ਇਕਾਹਠ ਤੇ ਉਨਾਸੀ ਨੌ ਸੌ ਸਤਾਰਾਂ। ਹੁਣ ਆਪਾਂ ਤੀਸਰੀ ਗੱਡੀ ਦੀ ਗੱਲ ਕਰਦੇ ਹਾਂ। ਤੀਸਰੀ ਗੱਡੀ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਮਕਾਨ, ਘਰ, ਕੋਈ ਗੱਡੀ, ਮਸ਼ੀਨਰੀ, ਮੋਟਰਸਾਈਕਲ ਹੈ, ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਤੁਹਾਡੇ ਮਿੱਤਰ ਕੋਲੇ ਹੈ, ਕਿਸੇ ਲਿਹਾਜੀ ਕੋਲੇ ਹੈ, ਕਿਸੇ ਰਿਸ਼ਤੇਦਾਰ ਕੋਲੇ ਹੈ, ਕੋਠੀ ਆ, ਮਕਾਨ ਆ, ਮੋਟਰਸਾਈਕਲ ਕੁਛ ਵੀ ਹੈ ਜੀ, ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਆਪਣਾ ਨੰਬਰ ਹੈ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਹੁਣ ਤੁਸੀਂ ਦੇਖੋ ਸਵਿਫਟ ਡਿਜ਼ਾਇਰ ਗੱਡੀ ਜੀ, ਜ਼ੈਡ ਡੀ I petrol ਤੇ ਤੇ ਸੀ ਐਨ ਜੀ ਤੇ, ਕਾਪੀ ਤੇ ਚੜੀ ਹੋਈ ਹੈ ਸੀ ਐਨ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਦੋ ਸੱਤਰ ਮਾਲਕ ਨੇ ਡਿਮਾਂਡ ਰੱਖੀ ਆ। ਬਠਿੰਡਾ ਮਾਲਕ ਦਾ ਏਰੀਆ, ਕੰਡੀਸ਼ਨ ਆਲ ਓਕੇ ਹੈ ਤੇ ਵਧੀਆ ਗੱਡੀ ਆ, ਵਧੀਆ ਰੱਖੀ ਹੋਈ ਆ, ਪੂਰੀ ਸ਼ੌਂਕ ਨਾਲ ਰੱਖੀ ਹੋਈ ਆ ਤੇ ਸ਼ੌਂਕ ਨਾਲ ਗੱਡੀ ਚਲਾਈ ਹੋਈ ਆ। ਨੰਬਰ ਆਪਾਂ ਨੂੰ ਦਿੱਲੀ ਮਿਲੂਗਾ ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਬਠਿੰਡੇ ਖੜੀ ਹੈ ਗੱਡੀ ਤੇ ਮਾਲਕ ਜਿਹੜੇ ਹੈਗੇ ਸਤੱਤਰ ਚਾਰ ਸੌ ਤੀਹ ਅਠਾਈ ਛੇ ਸੌ ਬਹੱਤਰ ਇਹਨਾਂ ਦਾ ਆਹ ਨੰਬਰ ਹੈ। ਇਸ ਨੰਬਰ ਤੇ ਗੱਲ ਤੁਸੀਂ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ, ਤੇ ਕਿਵੇਂ ਦੀ ਲੱਗੀ ਵੀਡੀਓ ਲਾਜ਼ਮੀ ਦੱਸੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਦੱਸਿਓ, ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੀ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ।